ਪਾਕਿਸਤਾਨੀ ਭਰਾ ਜਿਹੜੇ ਆ, ਲਹਿੰਦੇ ਪੰਜਾਬ ਦੇ ਭਰਾ ਨੇ, ਉਹ ਬਹੁਤ ਸਾਰੀਆਂ ਵੀਡੀਓ ਪਾਉਂਦੇ ਨੇ, ਬਹੁਤ ਸਾਰੇ ਬਜ਼ੁਰਗਾਂ ਦਾ ਆਪਸ ਵਿੱਚ ਮਿਲਾਪ ਕਰਾਉਂਦੇ ਨੇ। ਜੇ ਐਵੇਂ ਨਹੀਂ ਮਿਲ ਸਕਦੇ, ਜਿਵੇਂ ਕਿ ਬਾਰਡਰਾਂ ਤੇ ਪਾਬੰਦੀਆਂ ਨੇ, ਤਾਂ ਫੋਨ ਦੇ ਉੱਤੇ ਤਾਂ ਮਿਲ ਹੀ ਸਕਦੇ ਨੇ। ਔਰ ਬਜ਼ੁਰਗਾਂ ਦਾ ਦਿਲ ਕਰਦਾ ਵਾ ਕਿ ਆਪਣਿਆਂ ਨੂੰ ਚਾਹੀਏ, ਆਪਣਿਆਂ ਨੂੰ ਮਿਲੀਏ। ਕਿਤੇ ਨਾ ਕਿਤੇ ਮਨ ਵਿੱਚ ਹਰ ਇੱਕ ਦੇ ਚਾਅ ਹੁੰਦਾ ਹੈ, ਵਿਛੜੀਆਂ ਰੂਹਾਂ ਮਿਲ ਜਾਣ ਸਾਡੇ ਮਾਧਿਅਮ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਤਾਂ ਕੋਈ ਹਰਜ ਨਹੀਂ ਆ। ਟਾਈਮ ਕੱਢ ਕੇ ਹਰ ਪੱਤਰਕਾਰ ਨੂੰ ਬੇਨਤੀ ਆ ਕਿ ਇਹੋ ਜਿਹਾ ਸਮਾਂ ਕੱਢਿਆ ਕਰੋ, ਕੋਈ ਨਾ ਕੋਈ ਬਜ਼ੁਰਗ ਦਾ ਜਿਹੜਾ ਚਾਅ ਆ ਉਹ ਪੂਰਾ ਹੁੰਦਾ ਜਾਵੇ। ਦੱਸ ਦਈਏ ਕਿ ਪਿੰਡ ਸ਼ਮਸ਼ੇਰਪੁਰ ਦੇ ਵਿੱਚ ਖੜੇ ਆ ਔਰ ਸ਼ਮਸ਼ੇਰਪੁਰ ਪਿੰਡ ਜੋ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹੈ ਔਰ ਇੱਥੇ ਬਹੁਤ ਸਾਰੇ ਸੱਜਣ ਇਸ ਪਿੰਡ ਦੇ ਵਿੱਚ ਜੋ ਪਾਕਿਸਤਾਨ ਲਹਿੰਦੇ ਤੋਂ ਆਏ ਹੋਏ ਨੇ ਔਰ ਉਹ ਲਹਿੰਦੇ ਹੋਏ ਭਰਾ ਜਿਹੜੇ ਉੱਥੇ ਇਹਨਾਂ ਦੇ ਨਾਲ ਰਹਿੰਦੇ ਸਨ, ਉਹਨਾਂ ਨੂੰ ਯਾਦ ਕਰਦੇ ਨੇ ਅੱਜ ਇੱਥੇ ਬੈਠੇ ਸ਼ਮਸ਼ੇਰਪੁਰ ਦੇ ਲੋਕ ਔਰ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਹੈ, ਸਾਡੀ ਟੀਮ ਨੂੰ ਸਮਾਂ ਦਿੱਤਾ ਹੈ ਕਿ ਸਾਡੀ ਵੀ ਆਵਾਜ਼ ਜਿਹੜੀ ਆ ਸਾਡੇ ਲਹਿੰਦੇ ਪੰਜਾਬ ਵਿੱਚ ਵਸਦੇ।